ਤੇ ਇਹ ਦੁਸਹਿਰਾ ਗਰਾਊਂਡ ਦੇ ਵਿੱਚ ਜੀ ਮੇਲਾ ਸ਼ੁਰੂ ਹੋਣਾ ਕਹਿੰਦੇ। ਤੁਹਾਨੂੰ ਦਿਖਾਉਣੇ, ਤਿਆਰੀਆਂ ਪੂਰੀਆਂ ਜ਼ੋਰਾਂ ਤੇ ਹੋ ਰਹੀਆਂ। ਆ ਜਾਓ, ਦੇਖੋ ਵੀਡੀਓ, ਕਰ ਦਿਓ share, like. YouTube channel farmer PB19 ਕਰੋ ਬਾਈ ਜੀ। ਦੇਖੋ ਮੇਲਾ ਸ਼ੁਰੂ ਆ, ਸ਼ੁਰੂਆਤ ਹੋ ਚੁੱਕੀ ਹੈ ਜੀ। ਦੇਖ ਸਕਦੇ ਹੋ, ਪੂਰਾ ਕੰਮ ਜ਼ੋਰਾਂ ਤੇ ਚੱਲੀ ਜਾਂਦਾ। ਆ ਜਹਾਜ਼ ਆ, ਜਹਾਜ਼ ਬਣਾਈ ਜਾਂਦੇ ਜੀ, ਜਹਾਜ਼। ਦੇਖ ਸਕਦੇ ਹੋ ਜਹਾਜ਼ ਪੂਰਾ ਘੈਂਟ ਕੰਮ, ਜੁਗਾੜਮੈਂਟ। ਦੇਖੋ ਜੀ, ਜਹਾਜ਼ ਬਣੀ ਜਾਂਦਾ ਜਹਾਜ਼, ਜਹਾਜ਼, ਜਹਾਜ਼ ਦੀ ਪੂਰੀ ਫੁੱਲ ਤਿਆਰੀ ਆ, ਦੇਖ ਸਕਦੇ ਹੋ ਜੀ। ਲਓ ਜੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ, ਲਾਈਕ। ਤੰਗੀਆਂ ਪਤੰਗੀਆਂ ਲੱਗੀ ਜਾਂਦੀਆਂ ਨੇ। ਦੇਖੋ ਜੁਗਾੜਮੈਂਟ ਤੁਹਾਨੂੰ ਦਿਖਾਉਣੇ ਉਧਰ ਚੱਲ ਕੇ। ਦੇਖੋ ਜੀ, ਕੱਲ ਨੂੰ ਆ ਜਾਓ ਜੀ, ਕੱਲ ਨੂੰ। ਅੱਜ ਤਰੀਕ ਹੈਗੀ 16, 17 ਤਰੀਕ ਨੂੰ ਇਹ ਐਨ ਪੂਰਾ ਸ਼ੁਰੂ ਹੋ ਜਾਊਗਾ। ਦੇਖ ਸਕਦੇ ਹੋ, ਦੁਸਹਿਰਾ ਗਰਾਊਂਡ ਦੇ ਵਿੱਚ ਹੈ ਇਹ। ਦੇਖੋ ਜੀ, ਆਹ ਝੂਲੇ ਝਾਲੇ ਫਿੱਟ ਕਰੀ ਜਾਂਦੇ ਬਾਈ। ਚੰਡੋਲਾਂ ਚੜਾਲਾਂ ਦੇਖੋ ਕਿੰਨੀਆਂ ਤਕੜੀਆਂ ਘੈਂਟ। ਪੂਰਾ ਵਧੀਆ ਪ੍ਰੋਗਰਾਮ ਬਣਾਈ ਜਾਂਦੇ। ਟਾਇਰ ਦੇਖੋ, ਜੁਗਾੜਮੈਂਟ, ਟਰੈਕਟਰ ਲਾਦਾ ਉਧਰ, ਜਨਰੇਟਰ। ਦੇਖੋ ਜੀ, ਪਿੰਜਰੇ ਪੁੰਜਰੇ ਬਣਾਏ ਪਏ ਨੇ। ਲਓ ਵੀ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਉਹ ਦਿਖਾ ਕੇ ਲਿਆਉਣਾ। ਮੈਂ ਕਿਹਾ ਕਿਤੇ ਅੱਜ ਸ਼ੁਰੂ ਹੋ ਗਿਆ ਇਹ। ਜਹਾਜ਼ ਦੇਖੋ ਜੀ, ਪੱਖੇ, ਬਹੁਤ ਤਕੜਾ ਜੁਗਾੜਮੈਂਟ ਹੈ ਜੀ। ਦੇਖੋ ਬਾਈ, ਆਮ ਹੀ ਹੈ ਜੀ ਹੁੰਦਾ ਇਹ, ਦੇਖ ਸਕਦੇ। ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਕਰਾਂ ਦੱਬ ਕੇ।
ਦੇਖੋ ਜੀ, ਹਾਲੇ ਤਾਂ ਕੰਮ ਇਹ ਖੰਡਾਈ ਬੈਠੇ ਹੈਗੇ, ਚੱਲੂਗਾ ਹਾਲੇ ਤਾਂ ਕੰਮ। ਜੇ ਰਾਤ ਨੂੰ ਕਹਿੰਦੇ ਸ਼ੁਰੂ ਹੋ ਜਾਣਾ ਇਹ, ਕੱਲ ਨੂੰ ਤਾਂ ਫਿਰ ਦਿਨੇ ਵੀ ਚੱਲੂਗਾ। ਹਲੇ ਖੰਡਿਆਰ ਜਿਹਾ ਖੜਾਈ ਬੈਠੇ ਦੇਖ ਸਕਦੇ ਹੋ। ਧਨੌਲੇ ਵਿੱਚ ਪਸ਼ੂ ਮੇਲਾ ਹੈਗਾ ਜੀ 5, 6, 7 ਦਾ ਪਸ਼ੂ ਮੇਲਾ। ਜੇ ਕਿਸੇ ਨੇ ਪਸ਼ੂ ਦੀ ਵੀਡੀਓ ਬਣਾਉਣੀ ਹੈ ਤਾਂ ਆ ਜਿਓ। ਪਸ਼ੂ ਮੇਲਾ ਧਾਰ ਚਵਾਈ ਦੇ ਮੁਕਾਬਲੇ ਹੋਣਗੇ। ਕਰ ਦਿਓ ਸ਼ੇਅਰ, ਲਾਈਕ। ਜਨਰੇਟਰ ਦੇਖੋ, ਜਨਰੇਟਰ ਬੜਾ ਵਾਲਾ ਜੀ, ਜਹਾਜ਼ ਬਣੀ ਜਾਂਦਾ ਜੀ, ਜਹਾਜ਼, ਜਹਾਜ਼ ਦੇਖ ਸਕਦੇ ਹੋ ਜਹਾਜ਼। ਕਰ ਦਿਓ ਬਈ ਸ਼ੇਅਰ, ਬਾਕੀ ਫਿਰ ਚੱਲਦੇ ਹਾਂ। ਦੇਖੋ ਜਹਾਜ਼। ਲੋ ਜੀ ਮਿੱਤਰੋ, ਗਰਾਊਂਡ ਬੌੜਾ ਵਾਲਾ। ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ, ਪੇਜ ਨੂੰ ਫਾਲੋ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, YouTube channel farmer। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ। ਓਕੇ ਬਾਈ।